ਵੇਖਾਂ, ਕੋੜਿਆਂ ਵਾਂਗੂ ਹੱਥ ਮਾਰਦੀ ਰਹਿੰਦੀ ਆ। ਇਹ ਨਹੀਂ ਪਤਾ ਵੀ ਚੱਜ ਨਾਲ ਸਫਾਈ ਕਰ ਲਾਂ। ਮੈਨੂੰ ਤੇ ਇਹਦੇ ਕੰਮ ਹੀ ਨਹੀਂ ਪਸੰਦ ਆਉਂਦੇ, ਪਤਾ ਨਹੀਂ ਕਿੱਦਾਂ ਦੇ ਕੰਮ ਕਰਦੀ ਆ। ਉਦਾਂ ਹੀ ਗੈਸ ਤੇ ਗੰਦ ਵਾ ਸਾਰਾ। ਮੇਰਾ ਤਾਂ ਓਨਾ ਚਿਰ ਕੰਮ ਨਹੀਂ ਕਰਦਾ ਜਿੰਨਾ ਚਿਰ ਗੈਸ ਲਿਸ਼ਕਦਾ ਨਾ ਹੋਵੇ। ਇਹਨੂੰ ਸਿਖਾਲਣਾ ਪੈਣਾ ਹੱਥ ਫੜ ਕੇ, ਇਹਨੇ ਆਪਣੇ ਆਪ ਥੋੜੀ ਕਰਨਾ ਵਾ। ਹੱਦ ਹੀ ਹੋਈ ਇਹਦੇ ਵਾਲੀ ਵੀ ਕਿਤੇ।
ਉਹ ਕੀ ਇਕੱਲੀ ਬੋਲੀ ਜਾਣ ਡਈ ਆ?
ਬੋਲਣਾ ਬਾਲਣਾ ਕੀ ਆ, ਆ ਜਿਹੜੀ ਤੁਹਾਡੀ ਨੂੰਹ ਵਾ, ਇੱਕ ਕੰਮ ਨਹੀਂ ਚੱਜ ਦਾ ਕਰਦੀ। ਆਪਣੇ ਵੱਲੋਂ ਬੜੀ ਸਫਾਈ ਕਰਦੀ ਆ, ਪਰ ਘੱਟਾ ਵੇਖ ਲਓ, ਉਦਾਂ ਹੀ ਪਿਆ ਸਲੈਬ ਦੇ ਉੱਤੇ।
ਉਹ ਚੱਲ ਤੂੰ ਤਾਂ ਹੌਸਲੇ ਨਾਲ ਕਹੀ ਦਿੰਦਾ ਕਿਸੇ ਨੂੰ ਵੀ।
ਹੌਸਲੇ ਨਾਲ ਕਾਹਦਾ ਕਹਿਣਾ ਵਾ, ਮੈਨੂੰ ਤੇ ਗੰਦੇ ਕੰਮ ਬੜੇ ਬੁਰੇ ਲੱਗਦੇ ਆ।
ਚੱਲ ਕੋਈ ਗੱਲ
ਜਿੰਨਾ ਚਿਰ ਮੈਂ ਆਪਣੇ ਹੱਥੀਂ ਸਫਾਈ ਨਾ ਨਾ ਕਰ ਲਾਂ, ਮੈਨੂੰ ਨਹੀਂ ਸਿਦਕ ਆਉਂਦਾ।
ਮੇਰੀ ਗੱਲ ਸੁਣ, ਅੱਜ ਉਹ ਕੁੜੀ ਨੇ ਆਉਣਾ ਫਿਰ?
ਆਹੋ, ਆਉਣ ਵਾਲੀ ਹੋਣੀ ਕੁੜੀ ਤੇ।
ਮੇਰੀ ਗੱਲ ਸੁਣ, ਉਹਨੂੰ ਕਰਦੇ ਫੋਨ ਵੀ ਨਾ ਆਈ।
ਕਿਉਂ? ਉਹਨੂੰ ਕਿਉਂ ਨਹੀਂ ਆਉਣੀ?
ਹੈਂ? ਉਹ ਮੇਰੇ ਦੋਸਤ ਦੀ ਆ ਪਾਰਟੀ ਤੇ ਉਹ ਕਹਿਣ ਡਿਆ ਸੀ ਵੀ ਭਰਜਾਈ ਨੂੰ ਨਾਲ ਲੈ ਕੇ ਆਈ।
ਮੇਰੀ ਗੱਲ ਸੁਣੋ, ਤੁਹਾਡੇ ਦੋਸਤ ਦੇ ਘਰ ਪਾਰਟੀ ਆ, ਮੇਰਾ ਉੱਥੇ ਕੀ ਕੰਮ ਆ? ਮੈਂ ਨਹੀਂ ਜਾਣਾ।
ਉਹ ਯਾਰ ਮੇਰੀ ਗੱਲ ਸੁਣ, ਪਾਰਟੀ ਕਿਹੜੀ ਬੰਦਿਆਂ ਦੀ ਆ, ਨਾਲ ਜਨਾਨੀਆਂ ਵੀ ਲੋਕਾਂ ਦੀਆਂ ਹੋਣੀਆਂ ਵਾ, ਤੂੰ ਤੇ ਇਕੱਲੀ ਨੇ ਹੋਣਾ ਵਾ। ਦਿਮਾਗ ਤੇਰਾ ਸਹੀ ਆ?
ਜਿੱਦਾਂ ਮਰਜ਼ੀ ਆ ਨਾ, ਰਿਸ਼ਤੇਦਾਰਾਂ ਦੇ ਘਰ ਜਾਣਾ ਤੇ ਗੱਲ ਹੋਰ ਹੁੰਦੀ ਆ। ਹੁਣ ਤੁਹਾਡੀ ਦੋਸਤੀ ਆ, ਠੀਕ ਆ ਨਾ, ਮੈਂ ਜਾ ਕੇ ਉੱਥੇ ਕੀ ਓਪਰਿਆਂ ਦੇ ਵਾਂਗੂ ਬਹਿ ਰਹੂੰਗੀ?
ਤੂੰ ਮੇਰੇ ਨਾਲ ਹੀ ਚਾਹ ਪੀ ਲੈਣੀ, ਮੇਰੇ ਨਾਲ ਹੀ ਰੋਟੀ ਪਾਣੀ ਖਾ ਕੇ ਉੱਠ ਕੇ ਤੇ ਆਉਂ ਆ ਜਾਣਾ ਵਾ, ਘੜੀ ਹਾਜ਼ਰੀ ਲਵਾਉਣੀ ਆ, ਉੱਥੇ ਭੰਗੜਾ ਪਾਉਣਾ ਜਾ ਕੇ?
ਮੇਰਾ ਤਾਂ ਮਨ ਜਿਹਾ ਨਹੀਂ ਮੰਨਦਾ।
ਉਹ ਚੱਲ ਕੇ 10 ਮਿੰਟ ਕੱਖ ਨਹੀਂ ਹੁੰਦਾ, ਉਹਨੂੰ ਕਰ ਮੇਰੇ ਹੁੰਦਾ ਫੋਨ।
ਪੱਕਾ ਜਾਣਾ ਹੀ ਪੈਣਾ ਫਿਰ?
ਉਹ ਜਾਣਾ ਪੈਣਾ ਵਾ, ਫੇਰ ਹੀ ਮੂੰਹ ਮੱਥੇ ਲੱਗਦਾ ਵਾ ਯਾਰ ਉਹ।
ਚੱਲ ਫੜਾਓ ਫੋਨ ਫਿਰ ਆਪਣਾ।
ਹਾਲ ਹੁਣ ਕਰਦੇ ਫੋਨ ਤੇ ਅੱਜ ਨਾ ਹੀ।
ਚੱਲ ਕੋਈ ਨੀ, ਕਰ ਦਿੰਨੀ ਆਂ। ਅਗਲੀ ਨੇ ਕਹਿਣਾ ਅੱਜ 2 ਦਿਨ ਹੋਏ ਆ ਤੇ ਕਹਿ ਵੀ ਦਿੱਤਾ ਵਾ।
ਉਹ ਚੱਲ ਕੋਈ ਗੱਲ ਨਹੀਂ।
ਹੈਲੋ, ਸਤਿ ਸ਼੍ਰੀ ਅਕਾਲ। ਕੀ ਹਾਲ ਆ ਪੁੱਤ? ਤੇ ਪੁੱਤ, ਹਾਂ, ਅੱਜ ਆਵੀਂ ਨਾ। ਹੈਂ? ਆ ਗਈ ਆ? ਅੱਛਾ, ਉਹ ਪਤਾ ਕੀ ਗੱਲ, ਉਹ ਅਸੀਂ ਜਾਣਾ ਸੀ ਕਿਤੇ ਜ਼ਰੂਰੀ ਤੇ ਤਾਂ ਕਰਕੇ ਮੈਂ ਕਹਿਣ ਡਈ। ਅੱਛਾ ਅੱਛਾ, ਚੱਲ ਕੋਈ ਨਹੀਂ, ਫਿਰ ਆ ਜਾ, ਆ ਗਈ ਆ ਤੇ। ਹਾਂ, ਚੱਲ ਛੇਤੀ ਆ ਜਾਂਗੇ ਫਿਰ ਅਸੀਂ, ਤੈਨੂੰ ਦੱਸ ਜਾਨੀ ਥੋੜਾ ਬਹੁਤਾ ਮੈਂ। ਆਹੋ, ਤੰਦਿਆਂ ਨੂੰ ਸੀਣਾ ਸੂਣਾ ਲਾਵੀਂ ਤੇ ਫਿਰ ਅਸੀਂ ਆ ਜਾਂਗੇ। ਚੱਲ ਠੀਕ ਆ ਫਿਰ, ਚੰਗਾ, ਆ ਜਾ, ਆ ਜਾ। ਲੈ, ਤੁਸੀਂ ਰਾਤ ਹੀ ਦੱਸਦੇ ਮੈਨੂੰ, ਹੁਣ ਅਗਲੀ ਆ ਗਈ, ਆਂਦੀ ਮੈਂ ਤੁਹਾਡੇ ਅੱਡੇ ਤੇ ਆ ਗਈ।
ਉਹ ਚੱਲ ਕੋਈ ਗੱਲ ਨਹੀਂ, ਉਹ ਕਿਹੜੀ ਤੇਰੀ ਮਸ਼ੀਨ ਚੁੱਕ ਕੇ ਲੈ ਚੱਲੀ ਆ, ਤੇ ਇੱਥੇ ਹੀ ਆ ਬਾਕੀ ਟੱਬਰ ਨਾ ਹੁਣੀ ਇੱਥੇ ਹੀ ਆ, ਘਰੇ ਹੀ ਆ। ਤੇ ਉਹਨੂੰ ਕੋਈ ਮਾੜਾ ਮੋਟਾ ਦੇ ਦਾ ਕੰਮ ਤਾਂ ਵੀ ਕਰਦੀ ਆਉਂਦਿਆਂ ਨੂੰ।
ਚੱਲ ਕੋਈ ਨਹੀਂ, ਉਹ ਤੇ ਦੱਸ ਜਾਨੀ ਆ, ਪਰ ਨਾ ਮੇਰਾ ਨੂੰਹ ਪੁੱਤ ਕਿਹੜਾ ਚੰਗਾ ਵਾ, ਹੈਂ? ਕੀ ਪਤਾ ਕਿਹੜੇ ਵੇਲੇ ਇਹਨਾਂ ਨੇ ਮੇਲਾ ਲਾ ਕੇ ਬਹਿ ਜਾਣਾ ਵਾ, ਤਾਂ ਤਮਾਸ਼ਾ ਲੱਗਦਾ ਆਪਣਾ। ਤਾਂ ਕਰਕੇ ਡਰ ਲੱਗਦਾ ਈ ਓ, ਬਗਾਨਾ ਧੀ ਪੁੱਤ ਤਾਂ ਨਹੀਂ ਛੱਡਣ ਜੀ ਕਰਦਾ।
ਬਈ ਯਾਰ ਮੇਰੀ ਗੱਲ ਸੁਣ ਲਾ। ਕਿੰਨਾ ਕੁ ਚਿਰ ਇਸ ਤਰ੍ਹਾਂ ਕਰਦੀ ਰਹੇਂਗੀ, ਹੈਂ?
ਕੀ ਕਰਾਂ ਫਿਰ?
ਠੀਕ ਨਹੀਂ, ਨਾ ਕਰ ਇਸ ਤਰ੍ਹਾਂ, ਕੋਈ ਗੱਲ ਨਹੀਂ। ਤੂੰ ਤਿਆਰ ਹੋ ਤੇ ਚੱਲ ਚੱਲੀਏ, ਤੈਨੂੰ ਕੁੜੀ ਨੂੰ ਕੰਮ ਤੇ ਲਾ ਜਾ, ਹੈਂ?
ਆਹੋ, ਚਲੋ ਮੈਂ ਆਉਂਦੀ।
ਮੈਂ ਤੇ ਤਿਆਰ ਹੀ ਆ।
ਆਹੋ।
ਏਦਾਂ ਹੀ ਚੱਲ ਜਾਣਾ ਵਾ।
ਚਲੋ ਚਲੋ, ਹੋ ਤੁਸੀਂ ਤਿਆਰ ਤੇ ਮੈਂ ਬਸ 2 ਮਿੰਟ ਲਾਉਣੇ ਆ।
ਆ ਜਾ ਪੁੱਤ, ਬਹਿ ਜਾ ਇੱਥੇ। ਪਤਾ ਕੀ ਗੱਲ ਆ ਪੁੱਤ, ਮੈਨੂੰ ਨਾ ਕਿਤੇ ਜ਼ਰੂਰੀ ਜਾਣਾ ਪੈਣਾ ਸੀਗਾ। ਮੈਂ ਤਾਂ ਤੈਨੂੰ ਫੋਨ ਕਰਨ ਡਈ ਸੀ ਵੀ ਚੱਲ ਅੱਜ ਤੈਨੂੰ ਕਹਿੰਦੀ ਆ ਵੀ ਘਰੇ ਰਹਿ ਪਾ।
ਤੇ ਆਂਟੀ, ਤੁਸੀਂ ਸਗੋਂ ਮੈਨੂੰ ਰਾਤੀ ਦੱਸ ਦਿੰਦੇ।
ਉਹ ਗਲਤੀ ਹੋ ਗਈ ਨਾ, ਤੇਰੇ ਅੰਕਲ ਨੇ ਮੈਨੂੰ ਅੱਜ ਦੱਸਿਆ। ਹੁਣ ਪੈਰ ਤੇ ਕਹਿੰਦੇ ਆ ਵੀ ਪਾ ਕੱਪੜੇ ਤੇ ਮੇਰੇ ਨਾਲ ਚੱਲ, ਤੇ ਹੁਣ ਨਾ ਮੈਂ ਜਵਾਬ ਦੇਣ ਜੋਗੀ ਤੇ ਨਾ ਹੋਰ। ਤੇ ਤੂੰ ਏਦਾਂ ਕਰ, ਕੋਈ ਗੱਲ ਨਹੀਂ, ਨਵ ਨੂੰ ਵੀ ਆਉਂਦੀ ਆ ਸਿਲਾਈ, ਮੇਰੀ ਨੂੰਹ ਨੂੰ ਵੀ।
ਹਾਂਜੀ।
ਤੇ ਉਹਦੇ ਨਾਲ ਮੈਂ ਗੱਲ ਕਰਨੀ ਆ ਤੇ ਲਿਆਉਣੀ ਮੈਂ ਸੱਦ ਕੇ, ਹੈਂ?
ਠੀਕ ਹੈ, ਕੋਈ ਗੱਲ ਨਹੀਂ।
ਤੇ ਮੈਂ ਆ ਜਾਣਾ ਵਾ ਛੇਤੀ ਉਹਦਾ, ਕੋਈ ਗੱਲ ਨਹੀਂ।
ਹਾਂਜੀ, ਕੋਈ
ਚੱਲ ਮੈਂ ਲਿਆਉਣੀ ਬੁਲਾ ਕੇ ਉਹਨੂੰ, ਬਹਿ ਤੂੰ।
ਮੈਂ ਪਿੰਦਰ ਨੂੰ ਵੀ ਕਿਹਾ ਵਾ ਕਿ ਮੇਰੇ ਨਾਲ ਆਹ ਬੈੱਡ ਬਾਹਰ ਕਢਾ ਦਿਓ ਤੇ ਇੱਕ ਵਾਰੀ ਚੰਗੀ ਤਰ੍ਹਾਂ ਸਫਾਈ ਕਰ ਲਈਏ। ਕਿੰਨਾ ਖਲਾਰਾ ਪਿਆ, ਕਿੰਨਾ ਬੁਰਾ ਲੱਗਦਾ ਵਾ। ਇਹਨਾਂ ਨੂੰ ਤੇ ਕੋਈ ਅੰਤ ਕਾਲ ਵੀ ਨਹੀਂ ਆਉਂਦੀ ਹੈਗੀ। ਬੰਦਾ ਕੀ ਸਾਫ਼ ਕਰੇ ਤੇ ਇਹਦਾ ਕੀ ਨਾ ਕਰੇ।
ਨਵ, ਕੀ ਕਰਨ ਡਈ ਇੱਥੇ?
ਹਾਂਜੀ। ਮੰਮੀ, ਆਹ ਬੈੱਡ ਬਾਹਰ ਕੱਢੀ ਹੈ। ਮੈਂ ਤੇ ਪਿੰਦਰ ਨੂੰ ਵੀ ਬੜੀ ਵਾਰੀ ਕਿਹਾ ਵਾ ਕਿ ਮੇਰੇ ਨਾਲ ਬਾਹਰ ਕਢਾ ਦਿਓ ਤੇ ਅੰਦਰ ਦੀ ਸਫਾਈ ਕਰ ਲਈਏ, ਕਿੰਨੀ ਬੁਰਾ ਲੱਗਦਾ ਵਾ।
ਬਹੁਤੀਆਂ ਮੱਤਾਂ ਨਾ ਦੇ ਚੰਗਾ, ਮੈਨੂੰ ਪਤਾ ਜਿੰਨੀ ਕੁ ਸਫਾਈ ਤੂੰ ਕਰਦੀ ਆ। ਆਹ ਰਸੋਈ ਤੇ ਤੇਰੇ ਕੋਲ ਸਾਫ਼ ਹੁੰਦੀ ਨਹੀਂ, ਗੋਡੇ ਗੋਡੇ ਗੰਦ ਪਿਆ ਸੀ ਸਲੈਬ ਤੇ, ਮੈਂ ਸਾਰਾ ਹੁਣ ਆਪ ਸਾਫ਼ ਕਰਕੇ ਆਈ ਆ।
ਤੇ ਇਹ ਵੀ ਮੇਰੇ ਨਾਲ ਕਰਵਾ ਦਿਓ ਫਿਰ, ਜੋ ਕਰਕੇ ਆਏ ਹੋ ਸਾਫ਼ ਤੁਸੀਂ ਤੇ।
ਮੇਰਾ ਟਾਈਮ ਹੈ ਨਹੀਂਗਾ ਚੰਗਾ, ਵਿਹਲੀ ਨਹੀਂਗੀ ਮੈਂ। ਜਿਹੜੇ ਕੰਮ ਆਈ ਆ ਨਾ, ਉਹ ਗੱਲ ਸੁਣ ਲੈ ਮੇਰੀ ਧਿਆਨ ਦੇ ਨਾਲ।
ਦੱਸੋ।
ਮੈਂ ਚੱਲੀ ਆ ਤੇਰੇ ਪਿਓ ਨਾਲ, ਠੀਕ ਆ ਨਾ? ਉਹਨਾਂ ਦੇ ਕਿਤੇ ਪਾਰਟੀ ਆ ਕੋਈ।
ਅੱਛਾ।
ਤੇ ਕੁੜੀ ਆ ਗਈ ਅਮਨ, ਜਿਹੜੀ ਸਿਲਾਈ ਸਿੱਖਣ ਆਉਂਦੀ ਆ।
ਠੀਕ ਆ।
ਤੇ ਮੇਰੀ ਗੱਲ ਸੁਣ ਵੀ ਉਹਦੇ ਲਾਗੇ ਕੋਈ ਗੱਲਬਾਤ ਨਹੀਂ ਕਰਨੀ। ਤੇ ਨਾਲੇ ਨਾ ਅੱਜ ਆਪਣੀ ਜ਼ੁਬਾਨ ਤੇ ਕੰਟਰੋਲ ਰੱਖੀਂ ਥੋੜਾ ਜਿਹਾ। ਇਹ ਨਾ ਹੋਵੇ ਮੇਰੇ ਮਗਰੋਂ ਫਿਰ ਤਮਾਸ਼ਾ ਲਾਇਆ ਹੋਵੇ ਤੁਸੀਂ ਦੋਵਾਂ ਜੀਆਂ ਨੇ।
ਮੈਨੂੰ ਕਹਿਣ ਦੀ ਬਜਾਏ ਨਾ ਆਪਣੇ ਪੁੱਤ ਨੂੰ ਸਮਝਾ ਕੇ ਜਾਓ। ਜਿੰਨੀਆਂ ਮੱਤਾਂ ਮੈਨੂੰ ਦਿੰਦੇ ਹੋ ਨਾ, ਇੰਨੀਆਂ ਉਹਨੂੰ ਦਿੱਤੀਆਂ ਹੁੰਦੀਆਂ ਤੇ ਉਹਨੇ ਵਿਗੜਨਾ ਨਹੀਂ ਸੀ ਨਾ।
ਵੇਖਾਂ, ਜ਼ੁਬਾਨ ਤੇ ਤੇਰੀ ਕਿਤੇ ਫੁੱਟ ਲੰਮੀ ਹੋ ਗਈ ਆ ਹੁਣ, ਹੈਂ? ਹੁਣ ਤੇ ਝਾੜੂ ਫੇਰਦੀ ਫਿਰਦੀ ਆ। ਹੱਦ ਹੀ ਹੋ ਗਈ ਆ, ਜੇ ਮੈਂ ਗੱਲ ਕੋਈ ਸਮਝਾਉਣ ਡਈ ਆ ਤੇ ਸਮਝਦੀ ਨਹੀਂਗੀ, ਉੱਤੋਂ ਵਲ ਵਲ ਕੇ ਮੈਨੂੰ ਪੈਣ ਡਈ ਆ।
ਮੰਮੀ, ਮੈਨੂੰ ਪਤਾ ਵਾ, ਤੇ ਮੈਂ ਕਹਿੰਦੀ ਕਿ ਮੈਨੂੰ ਜੋ ਸਮਝਾਉਂਦੇ ਹੋ, ਉਹਨੂੰ ਸਮਝਾਓ, ਮੈਨੂੰ ਪਤਾ ਵਾ।
ਜੇ ਤੈਨੂੰ ਪਤਾ ਵਾ ਨਾ, ਆ ਜ਼ੁਬਾਨ ਜਿਹੜੀ ਇੰਨਾ ਕੁ ਕੰਟਰੋਲ ਰੱਖ ਇਹਦੇ ਉੱਤੇ, ਆਪੇ ਸਭ ਕੁਝ ਠੀਕ ਹੋ ਜਾਣਾ ਵਾ।
ਠੀਕ ਹੈ, ਚਲੋ।
ਆਹੋ, ਤੇ ਹੁਣ ਨਾ ਮੇਰੇ ਮਗਰੋਂ ਕੋਈ ਗੱਲਬਾਤ ਨਾ ਕਰੀਂ।
ਤੇ ਜੇ ਮੰਮੀ ਉਹਨੇ ਕੁਝ ਪੁੱਛਿਆ ਤੇ ਫਿਰ ਵੀ ਦੱਸਾਂ ਕਿ ਨਾ ਦੱਸਾਂ?
ਉਹਨੇ ਕੀ ਪੁੱਛਣਾ ਵਾ ਤੈਨੂੰ? ਸਿਲਾਈ ਦਾ ਕੰਮ ਸਿੱਖਣ ਆਉਂਦੀ ਆ ਤੇ ਮਾੜਾ ਮੋਟਾ ਸਿਲਾਈ ਦਾ ਦੱਸਦੀਂ।
ਉਹੀ ਤੇ ਮੈਂ ਕਹਿੰਦੀ, ਜੇ ਪੁੱਛਿਆ ਹੀ ਤੇ ਦੱਸਦਾਂ।
ਆਹੋ ਦੱਸਦੀਂ, ਚੱਲ ਆ ਤੈਨੂੰ ਮੈਂ ਮਿਲਾ ਦਾਂ ਉਹਦੇ ਨਾਲ।
ਚਲੋ।
ਹਾਏ ਜੀ, ਇਹ ਗੱਲ ਹੀ ਤੇ ਆਂਟੀ ਮੈਨੂੰ ਪਹਿਲਾਂ ਹੀ ਦੱਸ ਦਿੰਦੇ ਤੇ ਮੈਂ ਆਉਂਦੀ ਨਾ, ਮੇਰੀ ਵੀ ਨਾ ਦਿਹਾੜੀ ਭੱਜਦੀ, ਘਰ ਰਹਿ ਕੇ ਮੈਂ ਸਫਾਈਆਂ ਹੀ ਕਰ ਲੈਂਦੀ। ਚੱਲ ਹੁਣ ਆ ਗਈ, ਕੋਈ ਗੱਲ ਨਹੀਂ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮੇਰੀ ਗੱਲ ਸੁਣ, ਇਹਨੂੰ ਸਾਰਾ ਹੀ ਕੰਮ ਆਉਂਦਾ ਵਾ ਸਿਲਾਈ ਦਾ, ਠੀਕ ਆ ਨਾ? ਜਿੰਨਾ ਚਿਰ ਤੱਕ ਮੈਂ ਨਹੀਂ ਨਾ ਆਉਂਦੀ, ਤੇ ਜੇ ਕਿਤੇ ਲੋੜ ਪਊਗੀ ਤੇ ਨਵ ਕੋਲ ਪੁੱਛ ਲਈਂ, ਤੇ ਨਵ ਦੱਸਦੀਂ ਇਹਨੂੰ ਚੰਗਾ।
ਹਾਂਜੀ, ਕੋਈ ਨਹੀਂ ਮੰਮੀ।
ਕੋਈ ਨਹੀਂ ਆਂਟੀ, ਮੈਂ ਇਹਨਾਂ ਕੋਲ ਪੁੱਛ ਲੂੰਗੀ, ਤੁਸੀਂ ਚੱਲ ਜਾਓ, ਕੋਈ ਗੱਲ ਨਹੀਂ।
ਤੇ ਨਾਲੇ ਨਾ ਚਾਹ ਚੂ ਬਣਾ ਕੇ ਪਿਆਲਦੀਂ ਇਹਨੂੰ।
ਹਾਂਜੀ, ਕੋਈ ਗੱਲ ਨਹੀਂ, ਪਿਆਲ ਦਾਂਗੀ। ਠੀਕ ਆ।
ਆਹੋ, ਚੱਲ ਕਰ ਪੁੱਤ ਤੂੰ ਆਪਣਾ ਕੰਮ ਜਿੰਨਾ ਕੁ ਆਉਂਦਾ ਵਾ।
ਹਾਂਜੀ ਆਂਟੀ, ਮੈਂ ਕਰਦੀ।
ਤੂੰ ਵੀ ਆਣ ਕੇ ਆਪਣਾ ਕੰਮ ਕੋਈ ਬਾਹਰ ਕਰ ਲਾ ਤੇ ਮੁੜ ਕੇ ਜਦੋਂ ਆਵਾਜ਼ ਮਾਰੂਗੀ ਫਿਰ ਦੱਸਦੀਂ ਇਹਨੂੰ, ਚੰਗਾ?
ਠੀਕ ਆ।
ਸ਼ਰਨ।
ਹਾਂਜੀ।
ਮਾਂ ਤੇਰੀ ਘਰ ਆ?
ਹਾਂਜੀ, ਇੱਥੇ ਹੀ ਹੋਣੇ ਆ ਵੀ।
ਚੱਲ ਆ ਗਲਾਸ ਪਾਣੀ ਦਾ ਲਿਆਈ ਫਿਰ।
ਲਿਆਉਣੀ ਆ। ਦੱਸ, ਪਾਣੀ ਵੀ ਨਹੀਂ ਪੀ ਸਕਦੇ ਵੀ ਤੁਸੀਂ ਮੰਮੀ ਕੋਲ ਮੰਗ ਲਓ ਅੰਦਰੋਂ। ਹੁਣ ਕੰਮ ਛੱਡ ਕੇ ਤੇ ਪਹਿਲਾਂ ਪਾਣੀ ਦੇਵਾਂ ਮੈਨੂੰ।
ਕੀ ਕਰਨ ਲੱਗੀ?
ਕੁਛ ਨਹੀਂ, ਡੈਡ ਨੂੰ ਪਾਣੀ ਦੇਣ ਲੱਗੀ ਆ।
ਤੇ ਪਾਣੀ ਉੱਥੇ ਫਰਿੱਜ ਹੁੰਦੇ ਕਿ ਇੱਥੋਂ ਸੜਿਆ ਦੇਣਾ ਹੀ?
ਚਲੋ ਉੱਥੇ ਹੀ ਦੇ ਦਿੰਨੀ ਆ, ਤੇ ਤੁਸੀਂ ਬਾਹਰ ਧਿਆਨ ਰੱਖ ਲਿਆ ਕਰੋ ਨਾ ਕਿ ਵੇਲੇ ਪਾਣੀ ਫੜਾ ਦਿੰਦਾ ਬੰਦਾ ਲਾਗੋਂ।
ਤੇ ਤੈਨੂੰ ਪਾਣੀ ਫੜਾਉਂਦੇ ਨੂੰ ਜ਼ੋਰ ਲੱਗਣ ਡਿਆ?
ਟਾਈਮ ਕਿੰਨਾ ਹੋ ਗਿਆ ਉੱਤੇ ਵੇਖੋ, ਮੈਂ ਝਾੜੂ ਡਈ ਹਾਂ ਮਾਰਨ, ਮੈਂ ਚੱਲ ਝਾੜੂ ਮਾਰ ਕੇ ਵਿਹਲੀ ਹੋ ਜਾਂਦੀ ਆ।
ਓਦਾਂ ਤੇਰੀ ਕੋਈ ਤਵਾ ਜ਼ਿਆਦਾ ਹੀ ਵਿਗੜੀ ਆ, ਅੱਗੇ ਵਾਲੀ ਨਹੀਂ ਤੂੰ ਰਹੀ ਹੈਗੀ, ਤੇ ਥੋੜੀ ਬਹੁਤੀ ਸਿਆਣੀ ਬਣ ਜਾ। ਜੇ ਘੁੱਟ ਪਾਣੀ ਮੰਗ ਹੀ ਲਿਆ ਡੈਡੀ ਨੇ ਤਾਂ ਆਖਰ ਕਿੱਡੀ ਕੁ ਵੱਡੀ ਆ ਗਈ।
ਦੱਸ, ਮੈਂ ਕੰਮ ਕਰਨ ਡਈ ਹਾਂ, ਮੈਂ ਵੀ ਵਿਹਲੀ ਹੋ ਕੇ ਬਹਿਣਾ ਹੁੰਦਾ ਘੜੀ।
ਤੇ ਰਹਿਣ ਦੇ ਤੂੰ, ਮੈਂ ਆਪੇ ਪਾਣੀ ਦੇਣ ਦੀ ਕੋਈ ਲੋੜ ਨਹੀਂ।
ਨਹੀਂ, ਦੇ ਆਉਣੀ ਆ ਹੁਣ ਮੈਂ।
ਸੜ ਕੇ ਸਵਾਹ ਹੋ ਜਾਣਾ ਹੁੰਦਾ ਜਦੋਂ ਕੋਈ ਚੀਜ਼ ਮੰਗ ਲਈ।
ਆਹ ਡੈਡ ਜੀ ਪਾਣੀ।
ਸਨੀ ਕਿੱਥੇ ਆ?
ਉਹ ਹੁਣੇ ਹਜੇ ਬਾਹਰ ਗਏ ਆ।
ਬਾਹਰ ਗਿਆ ਵਾ?
ਹਾਂਜੀ, ਪੈਲੀ ਵਾਲੇ ਕਹਿਣ ਡੇ ਚਾਹੇ ਮਾਰ ਕੇ ਆਉਣਾ ਚੱਕਰ।
ਆਇਆ ਤਾਂ ਮੈਂ ਉਧਰੋਂ ਨਹੀਂ ਆ, ਦਿਖਿਆ ਤਾਂ ਨਹੀਂ ਕਿਤੇ। ਚੱਲ ਕੋਈ ਨਹੀਂ, ਕਰੋ ਤੁਸੀਂ ਆਪਣਾ ਕੰਮ।
ਤੁਸੀਂ ਪਾਣੀ ਤਾਂ ਨਹੀਂ ਲੈਣਾ ਹੁਣ?
ਨਾ ਨਾ, ਬਸ।
ਮੈਂ ਕਿਹਾ ਜਿੱਧਰ ਗਏ ਸੀ ਬਣੀ ਕੋਈ ਗੱਲ, ਮਿਲੇ ਪੈਸੇ?
ਆਹੋ, ਬੰਦੇ ਦੋ ਕੁ ਨਾਲ ਵਿੱਚ ਖੜੇ ਸੀ।
ਹਾਂ।
ਤੇ ਉਹਨਾਂ ਨੇ ਚਲੋ ਕੀਤੀ ਗੱਲਬਾਤ।
ਫੇਰ?
ਤੇ ਮਿਲ ਤੇ ਜਾਣਗੇ, ਪਰ 10 ਤਰੀਕ ਦਾ ਕਰਾਰ ਕੀਤਾ।
ਗਾਂਹ ਹੀ ਗਾਂਹ ਲਈ ਜਾਂਦਾ।
ਕੀ ਕਰੀਏ ਹੁਣ ਫਿਰ? ਹੁਣ ਲੜੀਏ ਤਾਂ ਤਾਂ ਵੀ ਗੱਲ ਮਾੜੀ ਆ।
ਨਹੀਂ ਨਹੀਂ, ਲੜਾਈ 'ਚ ਕੀ ਰੱਖਿਆ ਵਾ, ਸਗੋਂ ਦੂਣੇ ਉੱਤੇ ਲੱਗਦੇ ਆ।
ਮੈਂ ਕਿਹਾ ਚੱਲ ਪ੍ਰੇਮ ਪਿਆਰ ਨਾਲ ਨਿਕਲ ਆਉਣ। ਵੇਖੋ ਹੁਣ ਬੰਦੇ ਜਾਂ ਅਮੀਰ ਚੁੱਕੀ ਜਾਂਦੇ ਵੀ ਇਹ ਨਾ ਦਊਗਾ ਤਾਂ ਫਿਰ ਅਸੀਂ ਦੇਵਾਂਗੇ।
ਅੱਛਾ ਅੱਛਾ।
ਹਾਂ।
ਚਲੋ ਫਿਰ ਕੋਈ ਨਹੀਂ, ਲਿਆਵਾਂ ਰੋਟੀ ਪੱਕੀ?
ਨਹੀਂ, ਰੋਟੀ ਨਹੀਂ ਅਜੇ ਮੈਂ ਖਾਣੀ।
ਹਾਂ।
ਮੈਂ ਉੱਥੋਂ ਚਾਹ ਦੋ ਵਾਰੀ ਪੀ ਲਈ ਆ। ਰਾਹ 'ਚ ਇੱਕ ਹੋਰ ਬੰਦਾ ਸੱਜਣ ਮਿਲ ਗਿਆ, ਉਹਨੇ ਬਰੋਬਰੀ ਬਿਠਾ ਲਿਆ।
ਅੱਛਾ ਅੱਛਾ।
ਉਹ ਜਿਹੜਾ ਧੀਰਾ ਸੀ ਪਾਰ ਵਾਲਾ।
ਠੀਕ ਹੈ।
ਉਹ ਮਿਲ ਪਿਆ, ਉਹ ਲੈ ਗਿਆ ਘਰ ਨੂੰ, ਉੱਥੇ ਵੀ ਚਾਹ ਪਾਣੀ ਪੀ ਲਿਆ। ਉਹ ਇਦਾਂ ਕਰਕੇ ਤੇ ਹੁਣ ਭੁੱਖ ਜੀ ਮਰ ਗਈ ਆ।
ਚਲੋ ਫਿਰ ਠੀਕ ਹੈ, ਮੈਂ ਥੋੜਾ ਜਿਹਾ ਕੰਮ ਵਾ ਫਿਰ।
ਕਰ ਲਓ, ਕਰ ਲਓ।
ਆਂਟੀ ਨੇ ਇਦਾਂ ਹੀ ਕਿਹਾ ਸੀ ਨਾ, ਮੈਨੂੰ ਪਤਾ ਨਹੀਂ ਲੱਗਣ ਡਿਆ। ਇਦਾਂ ਕਰਦੀ, ਮੈਂ ਨਵ ਨੂੰ ਆਵਾਜ਼ ਮਾਰਦੀ ਆ। ਨਵ, ਨਵ।
ਕੀ ਗੱਲ ਅਮਨ?
ਆ ਨਾ ਮੈਨੂੰ ਪਤਾ ਨਹੀਂ ਲੱਗਣ ਡਿਆ ਯਾਰ, ਆ ਤੀਰਾ ਜਿੱਦਾਂ ਹਾਈਟ ਦੇ ਹਿਸਾਬ ਨਾਲ ਜਾਂ weight ਦੇ ਹਿਸਾਬ ਨਾਲ ਇਹ ਕਿੰਨਾ ਰੱਖਣਾ ਵਾ, ਮੈਨੂੰ ਸਮਝ ਨਹੀਂ ਆਉਂਦੀ ਇੱਥੇ।
ਮੇਰੀ ਗੱਲ ਸੁਣ, ਜਿਹੜਾ ਵੀ ਮੇਚਾ ਕੱਟਣਾ ਵਾ ਨਾ, ਉਹ ਸੂਟ ਲੈ ਲੈਣਾ ਵਾ, ਉਹਦਾ ਇੱਕ ਵਾਰੀ ਮਿਣ ਲੈਣਾ ਵਾ। ਵੈਸੇ ਜ਼ਿਆਦਾਤਰ ਆਮ ਤੌਰ ਤੇ ਜਿਹੜਾ ਨਾ 7 ਤੋਂ 7.5 ਹੁੰਦਾ ਵਾ, ਠੀਕ ਆ? ਤੇ ਜਿਹੜੀ ਆ ਕਾਟ ਡੂੰਘਾਈ ਪਾਉਣੀ ਆ ਨਾ, ਇਹ ਅੱਧਾ ਇੰਚ ਪਾਉਣੀ ਆ ਜਿਹੜੀ ਫਰੰਟ ਸਾਈਡ ਦੀ ਪਾਉਣੀ ਆ, ਤੇ ਜਦੋਂ ਬੈਕ ਦੀ ਪਾਉਣੀ ਆ, ਉਦੋਂ 1 ਇੰਚ ਪਾਉਣੀ ਆ, ਜਿੱਦਾਂ ਚੌਰਸ ਬਣਾ ਕੇ ਨਾ ਇਦਾਂ, ਤੇ ਫਿਰ ਇੱਥੋਂ 1 ਇੰਚ ਰੱਖਣਾ ਵਾ।
ਤੇ ਨਾ ਮੇਰੀ ਗੱਲ ਸੁਣ, ਆ ਛੱਡ ਹਾਂ, ਅੱਜ ਤੇ ਸਗੋਂ ਤੇਰੀ ਸੱਸ ਵੀ ਨਹੀਂ ਘਰ ਹੈਗੀ, ਤੇ ਮੈਨੂੰ ਦੱਸ ਵੀ ਇਹ ਕਿੱਦਾਂ ਬਣਿਆ, ਤੂੰ ਇੱਥੇ ਕਿੱਦਾਂ ਆਈ ਹੈ ਤੇ ਠੀਕ ਹੈ ਇੱਥੇ?
ਕੀ ਦੱਸਾਂ ਅਮਨ ਤੈਨੂੰ ਮੈਂ, ਮੇਰੀ ਜ਼ਿੰਦਗੀ ਦੀ ਨਾ ਸਭ ਤੋਂ ਵੱਡੀ ਗਲਤੀ ਜਿਹੜੀ ਮੈਂ ਕੀਤੀ ਆ। ਮੈਂ ਤੇ ਕਹਿੰਦੀ ਕੋਈ ਕੁੜੀ ਇਹੋ ਜਿਹੀ ਗਲਤੀ ਨਾ ਕਰੇ ਜਿਹੜੀ ਮੈਂ ਕੀਤੀ ਏ।
ਤੇ ਨਹੀਂ, ਤੂੰ ਖੁਸ਼ ਨਹੀਂ ਹੈ ਇੱਥੇ?
ਖੁਸ਼ ਨੂੰ ਕੀ ਆ ਇੱਥੇ, ਕੀ ਤੂੰ ਵੇਖ ਹੀ ਲਿਆ, ਕੁਝ ਵੀ ਨਹੀਂ ਹੈਗਾ ਇੱਥੇ। ਤੇ ਉੱਥੇ ਹਾਂ ਜਦੋਂ, ਤੇ ਉੱਥੇ ਮਾਂ ਪਿਓ ਨਹੀਂ ਟਿਕਣ ਦਿੰਦੇ ਹੁੰਦੇ, ਤੈਨੂੰ ਪਤਾ ਹੀ ਆ ਕਿੰਨੀ ਟੋਕਾ ਟਕਾਈ ਕਰਦੇ ਹੁੰਦੇ ਸੀ।
ਆਹੋ, ਮੈਨੂੰ ਤੇ ਪਤਾ ਵਾ, ਮੈਂ ਵੀ ਜਾਂਦੀ ਰਹਿੰਦੀ ਹੁੰਦੀ ਆ ਤੇ ਉਹ ਟੋਕਾ ਟਕਾਈ ਬੜੀ ਕਰਦੇ ਹੁੰਦੇ ਆ।
ਕੋਈ ਵੀ ਚੀਜ਼ ਮੰਗਦੀ ਹੁੰਨੀ ਹਾਂ ਤੇ ਦਿੰਦੇ ਨਹੀਂ ਹੁੰਦੇ। ਤੇ ਮੇਰੀ ਇੱਕ ਸਹੇਲੀ ਹੁੰਦੀ ਸੀ ਤੇ ਉਹਨੂੰ ਸਾਰਾ ਪਤਾ ਸੀ ਮੇਰੇ ਘਰ ਬਾਰ ਦਾ ਵੀ ਕਿੱਦਾਂ ਦੇ ਮੇਰੇ ਮਾਂ ਪਿਓ ਨੇ। ਤੇ ਉਹਨੇ ਯਾਰ ਮੈਨੂੰ ਫਸਾ ਛੱਡਿਆ ਈ। ਪਹਿਲਾਂ ਤੇ ਮੈਂ ਸਗੋਂ ਨਾ ਕਰਤੀ ਸੀ, ਤੇ ਪਿੰਦਰ ਨਾ ਉਹਦੀ ਮਾਸੀ ਦਾ ਮੁੰਡਾ ਸੀ, ਤੇ ਉਹਨੇ ਮੈਨੂੰ ਬੜਾ ਕਹਿਣਾ ਕਿ ਹਾਂ ਤੂੰ ਇਹਦੇ ਨਾਲ ਫਰੈਂਡਸ਼ਿਪ ਕਰ ਲਾ। ਤੇ ਉਹਨੇ ਮੈਨੂੰ ਕਹਿ ਕਹਿ ਕੇ ਕਿ ਤੇਰੇ ਘਰ ਦੇ ਤੈਨੂੰ ਕੁਝ ਪੁੱਛਦੇ ਨਹੀਂ, ਵੇਖੀਂ ਇਹਨੇ ਤੈਨੂੰ ਕਿੰਨਾ ਖੁਸ਼ ਰੱਖਣਾ ਵਾ। ਤੇ ਪਿੰਦਰ ਨੇ ਵੀ ਕਿਤੇ ਮੈਨੂੰ ਵੇਖਿਆ ਸੀ ਤੇ ਇਹ ਵੀ ਮੈਨੂੰ ਪਸੰਦ ਕਰਦੇ ਸੀ। ਤੇ ਇਹਨਾਂ ਦੋਵਾਂ ਨੇ ਆਪਸ ਵਿੱਚ ਸਲਾਹ ਬਣਾਈ ਕਿ ਇਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਫਸਾਉਂਦੇ ਆ। ਉਹੋ ਜਿਹੀ ਪਾਗਲ ਮੈਂ ਜਿਹੜੀ ਉਹਦੀਆਂ ਗੱਲਾਂ ਵਿੱਚ ਆ ਗਈ। ਬੜੀ ਵੱਡੀ ਗਲਤੀ ਕੀਤੀ ਹੈ ਮੈਂ ਇੱਥੇ ਆਣ ਕੇ ਅਮਨ।
ਪਰ ਨਵ, ਤੈਨੂੰ ਇਦਾਂ ਨਹੀਂ ਕਰਨਾ ਚਾਹੀਦਾ ਹਨਾ। ਤੈਨੂੰ ਮਾਂ ਪਿਓ ਬਾਰੇ ਤੇ ਚੱਲ ਸੋਚਣਾ ਚਾਹੀਦਾ ਸੀ, ਜਿੱਦਾਂ ਮਰਜ਼ੀ ਆਪਣੇ ਮਾਂ ਪਿਓ ਹੀ ਨਾ, ਹੁਣ ਸਮਾਜ ਵਿੱਚ ਵਿਚਾਰਿਆਂ ਦੀ ਕੀ ਇੱਜ਼ਤ ਰਹਿ ਜੂਗੀ? ਲੋਕੀ ਉਹਨਾਂ ਨੂੰ ਹੁਣ ਜੀਣ ਨਹੀਂ ਦਿੰਦੇ, ਆਂਢ ਗੁਆਂਢ ਉਹਨਾਂ ਨੂੰ ਕਿੱਦਾਂ ਗੱਲਾਂ ਕਰਦਾ ਵਾ। ਬਾਹਰ ਨਿਕਲਦੇ ਨੇ ਨਾ, ਉਹ ਵਿਚਾਰੇ ਡਰ ਡਰ ਕੇ ਨਿਕਲਦੇ ਆ ਵੀ ਹਾਏ ਉੱਧਰੋਂ ਗੱਲਾਂ ਹੋਣੀਆਂ, ਉੱਧਰੋਂ ਗੱਲਾਂ ਹੋਣੀਆਂ।
ਅਮਨ, ਮੈਂ ਬੜੀ ਵੱਡੀ ਗਲਤੀ ਆ। ਹੁਣ ਮੈਂ ਚਾਹ ਕੇ ਵੀ ਨਾ ਇਹ ਗਲਤੀ ਨੂੰ ਸੁਧਾਰ ਨਹੀਂ ਸਕਦੀ। ਹੁਣ ਮੈਂ ਵੀ ਕੀ ਕਰਾਂ? ਮੈਂ ਮੰਨਦੀ ਆ ਕਿ ਮੈਂ ਇਹ ਕੰਮ ਕਰਨ ਤੋਂ ਪਹਿਲਾਂ ਉਹਨਾਂ ਬਾਰੇ ਇੱਕ ਵਾਰੀ ਨਹੀਂ ਸੋਚਿਆ। ਤੇ ਮੇਰੀ ਇੱਥੇ ਕਿਹੜੀ ਥੋੜੀ ਬੇਇੱਜ਼ਤੀ ਹੁੰਦੀ ਆ, ਮੈਨੂੰ ਵੀ ਪਤਾ ਗੱਲ ਗੱਲ ਤੇ ਗੱਲਾਂ ਸੁਣਨੀਆਂ ਪੈਂਦੀਆਂ ਨੇ। ਇਹ ਤੂੰ ਭੱਜ ਕੇ ਆਈ ਆ, ਭੱਜ ਕੇ ਆਈ ਆ। ਬੜੀ ਵੱਡੀ ਗਲਤੀ ਕੀਤੀ ਮੈਂ।
ਚੱਲ ਕੋਈ ਨਹੀਂ ਨਵ, ਏਦਾਂ ਨਾ ਕਰ, ਕੋਈ ਨਹੀਂ।
ਚੱਲ ਨਾ, ਨਾ ਰੋ, ਮੈਨੂੰ ਹੋਰ ਤਰ੍ਹਾਂ ਹੋਣ ਡਿਆ। ਕੋਈ ਨਹੀਂ, ਇੱਥੇ ਤੇ ਤੂੰ ਹੁਣ ਖੁਸ਼ ਆ ਨਾ ਪਿੰਦਰ ਦੇ ਨਾਲ? ਖੁਸ਼ ਹੀ ਰੱਖਦਾ ਨਾ ਤੈਨੂੰ ਹੁਣ?
ਕਿੱਥੇ ਖੁਸ਼ ਆ, ਇਸੇ ਗੱਲ ਦਾ ਤੇ ਰੋਣ ਆ। ਇੱਥੇ ਵੀ ਮੈਂ ਨਾ ਆਣ ਕੇ ਬੜੀ ਵੱਡੀ ਗਲਤੀ ਕੀਤੀ, ਪਛਤਾਉਣ ਹੀ ਡਈ ਆ। ਇੱਕ ਹਿਸਾਬ ਨਾਲ ਨਾ ਮੈਨੂੰ ਮੇਰੀ ਗਲਤੀ ਦੀ ਸਜ਼ਾ ਮਿਲਣ ਡਈ ਆ, ਜਿਹੜਾ ਮੈਂ ਕੰਮ ਆਪਣੇ ਮਾਂ ਪਿਓ ਨਾਲ ਕੀਤਾ ਵਾ।
ਨਵ, ਤੇਰੀ ਸੱਸ ਤੇ ਚੰਗੀ ਆ ਨਾ ਉਹ ਤੇ?
ਕੋਈ ਨਹੀਂ ਚੰਗਾ ਹੈਗਾ, ਸਿਰਫ ਮੇਰਾ ਸਹੁਰਾ ਵਾ ਨਾ, ਉਹ ਥੋੜਾ ਬਹੁਤਾ ਮੇਰਾ ਸਾਥ ਦਿੰਦਾ, ਹੋਰ ਕੋਈ ਨਹੀਂ ਮੇਰੇ ਵੱਲ ਦਾ। ਪਿੰਦਰ ਵੀ ਹੁਣ ਬਦਲ ਗਏ ਨੇ। ਪਹਿਲਾਂ ਬੜੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਸੀ ਤੇ ਹੁਣ ਉਹ ਵੀ ਬਦਲ ਗਏ ਆ। ਤੈਨੂੰ ਮੈਂ ਕੀ ਦੱਸਾਂ, ਪਰ ਕਿਸੇ ਨਾਲ ਨਾ ਗੱਲ ਕਰੀਂ, ਨਹੀਂ ਤੇ ਗੱਲ ਬੜੀ ਦੂਰ ਤੱਕ ਚੱਲ ਜਾਣੀ ਆ।
ਨਹੀਂ ਨਾ।
ਪਿੰਦਰ ਨਸ਼ਾ ਵੀ ਕਰਦੇ ਆ ਤੇ ਸ਼ਰਾਬ ਵੀ ਪੀਂਦੇ ਆ। ਉਦਣ ਤੂੰ ਸੁਣਿਆ ਨਾ ਜਿੱਦਣ ਲੜਨ ਡਏ ਸੀ, ਸ਼ਰਾਬ ਪੀ ਕੇ ਆਏ ਸੀ ਸਵੇਰੇ ਸਵੇਰੇ।
ਹਾਏ, ਤੇ ਨਵ ਤੂੰ ਇਹ ਪਹਿਲਾਂ ਨਹੀਂ ਵੇਖਿਆ ਵੀ ਨਸ਼ਾ ਕਰਦਾ ਵਾ? ਹੈਂ?
ਮੈਨੂੰ ਪਹਿਲਾਂ ਨਹੀਂ ਸੀ ਪਤਾ, ਜੇ ਮੈਨੂੰ ਪਤਾ ਹੁੰਦਾ ਤੇ ਮੈਂ ਕਦੇ ਵੀ ਨਹੀਂ ਆਹ ਕੰਮ ਕਰਨਾ। ਮੈਂ ਤੇ ਆਪਣੀ ਕਿਸਮਤ ਨੂੰ ਰੋਨੀ ਆ।
ਹਾਏ ਤੇ ਤੂੰ ਤੂੰ ਆਪਣੀ ਜ਼ਿੰਦਗੀ ਆਪ ਹੀ ਹੁਣ ਬਰਬਾਦ ਕਰ ਲਈ ਹੈ, ਹੈਂ? ਪਹਿਲਾਂ ਵੇਖਣਾ ਚਾਹੀਦਾ ਸੀ ਤੈਨੂੰ ਸਗੋਂ।
ਇਹੋ ਤੇ ਗੱਲ ਆ ਨਾ, ਹੁਣ ਸਮਾਂ ਜਿਹੜਾ ਲੰਘ ਗਿਆ ਉਹ ਵਾਪਸ ਨਹੀਂ ਨਾ ਆਉਣਾ ਤੇ ਨਾ ਹੀ ਮੈਂ ਕੁਝ ਕਰ ਸਕਦੀ ਆ। ਤੇ ਮੇਰੀ ਸੱਸ ਨਾਲ ਵੀ ਨਾ ਗੱਲ ਕਰੀਂ ਅਮਨ, ਬੜੀ ਚਲਾਕ ਹੈ, ਜਿੰਨੀ ਭੋਲੀ ਬਣਦੀ ਆ ਨਾ ਉਨੀ ਭੋਲੀ ਹੈ ਨਹੀਂ ਆ, ਮੈਨੂੰ ਟਿਕਣ ਨਹੀਂ ਦਿੰਦੀ।
ਨਹੀਂ, ਵੇਖਣ ਨੂੰ ਤੇ ਭੋਲੀ ਲੱਗਦੀ ਵੇਲਾ।
ਭੋਲੀ ਭੋਲੀ ਨਹੀਂ ਹੈਗੀ ਵੇਲਾ, ਦੱਸੀ ਨਾ ਕਿਸੇ ਨੂੰ।
ਨਹੀਂ, ਕੋਈ ਨਹੀਂ ਨਾ, ਮੈਂ ਨਹੀਂ ਦੱਸਦੀ ਕੋਈ ਗੱਲ ਹੁਣ।
ਤੇ ਪਿੰਡ ਵੀ ਨਾ ਕਿਸੇ ਨਾਲ ਗੱਲ ਕਰੀਂ। ਚੱਲ ਠੀਕ ਹੈ, ਮੈਂ ਨਾ ਹੁਣ ਜਾਂਦੀ ਆ। ਜੇ ਪਿੰਦਰ ਨੇ ਮੈਨੂੰ ਵੇਖ ਲਿਆ ਨਾ ਤੇਰੇ ਨਾਲ ਬੈਠੇ ਨੂੰ, ਤੇ ਉਹਨਾਂ ਨੇ ਮੈਨੂੰ ਫੇਰ ਗੁੱਸੇ ਹੋਣਾ, ਲੜਨਾ ਮੇਰੇ ਨਾਲ। ਤੇ ਜੇ ਤੈਨੂੰ ਕਿਸੇ ਚੀਜ਼ ਦੀ ਲੋੜ ਹੋਊਗੀ ਮੈਨੂੰ ਦੱਸ ਦੀਂ, ਠੀਕ ਆ?
ਠੀਕ ਹੈ, ਪਰ ਰੋਣਾ ਨਾ, ਠੀਕ ਹੈ?
ਕੋਈ ਨਹੀਂ।
ਅੱਖਾਂ ਸਾਫ਼ ਕਰ ਲਾ, ਫਿਰ ਉਹਨਾਂ ਨੇ ਕਹਿਣਾ ਪਤਾ ਨਹੀਂ ਕਾਹਤੋਂ ਰੋਣ ਡਈ ਹੈ।
ਕੋਈ ਨਹੀਂ।
ਚੱਲ ਠੀਕ ਹੈ, ਕੋਈ ਨਹੀਂ। ਹਾਏ, ਵਿਚਾਰੀ ਕਿੰਨੀ ਦੁਖੀ ਹੈ ਨਾ ਵੀ। ਪਹਿਲਾਂ ਤੇ ਗਲਤੀਆਂ ਕਰ ਲਈਦੀਆਂ, ਬਾਅਦ ਚ ਉਹਨਾਂ ਨੂੰ ਨਿਭਾਉਣਾ ਔਖਾ ਹੋ ਜਾਂਦਾ ਵਾ। ਹੁਣ ਕੀ ਕਰੇ ਵਿਚਾਰੀ, ਪਿੱਛੇ ਵੀ ਨਹੀਂ ਦੱਸ ਸਕਦੀ। ਨਹੀਂ ਤੇ ਹੋਵੇ ਹਾਂ ਕੋਈ ਪਿੱਛੇ ਸੁਣਦਾ ਤੇ ਆ ਕਰੇ ਇਦਾਂ ਜਿੱਦਾਂ ਦੱਸਣ ਡਈ ਵੀ ਪਿੰਦਰ ਇਦਾਂ ਕਰਦਾ ਵਾ। ਹੁਣ ਕੀ ਕਰੂਗੀ ਵਿਚਾਰੀ?
ਸ਼ਨੀ ਪੁੱਤ, ਸ਼ਨੀ।
ਹਾਂਜੀ ਮੰਮੀ ਜੀ।
ਉੱਠ ਮੇਰਾ ਪੁੱਤ।
ਹਾਂਜੀ।
ਪੁੱਤ, ਮੈਂ ਇੱਕ ਤੇਰੇ ਨਾਲ ਗੱਲ ਕਰਨੀ ਹੈ।
ਹਾਂਜੀ।
ਤੂੰ ਕਿੰਨੇ ਦਿਨ ਹੋ ਗਏ ਆ ਤੇ ਚੁੱਪ ਚੁੱਪ ਰਹਿਣਾ ਵਾ, ਕੀ ਗੱਲ ਆ? ਮੈਨੂੰ ਢਿੱਡ ਦੀ ਗੱਲ ਤੇ ਦੱਸ ਛੱਡ।
ਨਹੀਂ ਨਹੀਂ, ਕੁੱਖ ਨਹੀਂ, ਉਦਾਂ ਹੀ ਗੱਲ, ਕੋਈ ਨਹੀਂ ਗੱਲ ਕੀ ਹੋਣੀ।
ਪੁੱਤ, ਜਿਹੜੀਆਂ ਤੂੰ ਗੱਲਾਂ ਛੁਪਾਉਣਾ ਨਾ, ਮੈਨੂੰ ਸਾਰਾ ਪਤਾ ਵਾ, ਤੇ ਛੁਪਾ ਨਾ, ਮੈਂ ਤੇਰੀ ਮਾਂ ਵਾਂ, ਮੈਂ ਤੇਰੇ ਢਿੱਡ ਦੀਆਂ ਸਾਰੀਆਂ ਜਾਣਦੀ ਆ, ਤੇ ਤੂੰ ਮੈਨੂੰ ਖੁੱਲ ਕੇ ਗੱਲ ਦੱਸ ਦੇ, ਹੋ ਸਕਦਾ ਤੇਰੀ ਟੈਨਸ਼ਨ ਫ੍ਰੀ ਹੋ ਜਾਏਗਾ।
ਕੁਝ ਨਹੀਂ, ਉਹੀ ਸੋਚਦਾ ਰਹਿੰਦਾ ਵਾਂ ਵੀ ਕੁੜੀ ਨੇ ਜੋ ਕੀਤਾ ਨਾ ਚੰਗਾ ਨਹੀਂ ਕੀਤਾ। ਮੈਂ ਤੇ ਬਾਹਰ ਅੰਦਰ ਨਿਕਲਣਾ ਵੀ ਆ ਨਾ ਜਦੋਂ, ਤੇ ਲੋਕੀ ਵੇਖ ਵੇਖ ਗੱਲਾਂ ਕਰਦੇ ਆ, ਸਾਹਮਣੇ ਤੇ ਨਹੀਂ ਕਰਦੇ ਪਰ ਜਦੋਂ ਲੰਘ ਜਾਈਏ ਨਾ ਫਿਰ ਹੱਸਦੇ ਆ।
ਪੁੱਤ, ਇਸ ਗੱਲ ਨਾਲ ਤੇਰੇ ਨਾਲ ਮੈਂ ਸਹਿਮਤ ਵਾਂ, ਮੈਨੂੰ ਪਤਾ ਵਾ ਕਿ ਤੈਨੂੰ ਦੁੱਖ ਬਹੁਤ ਜ਼ਿਆਦਾ ਹੋਣਾ ਵੀ ਚਾਹੀਦਾ, ਪਰ ਹੁਣ ਕੀ ਕਰੀਏ, ਦੁਨੀਆ ਦੇ ਨਾਲ ਸਾਨੂੰ ਵਿਰਚਣਾ ਹੀ ਪੈਣਾ ਵਾ।
ਮੈਂ ਤੇ ਇੱਕ ਗੱਲ ਮੰਮੀ ਸੋਚਣ ਡਿਆ ਵਾਂ ਕਿ ਅਸੀਂ ਆਪਣਾ ਇੱਥੋਂ ਪੈਲੀ ਬੰਨਾ ਵੇਚ ਕੇ ਨਾ ਸਾਰਾ ਹੀ ਤੇ ਕਿਤੇ ਚੱਲ ਜਾਈਏ ਜਿੱਥੇ ਸਾਨੂੰ ਕੋਈ ਜਾਣਦਾ ਹੀ ਨਾ ਹੋਵੇ।
ਲੈ ਸ਼ਦਾਈ ਨਾ ਹੋਏ ਤੇ ਇਦਾਂ ਦੀਆਂ ਗੱਲਾਂ ਥੋੜੀਆਂ ਕਰਨੀਆਂ। ਪੁੱਤ, ਇੱਥੋਂ ਤੂੰ ਜ਼ਮੀਨ ਵੇਚ ਲੇਗਾ, ਤੈਨੂੰ ਪਤਾ ਅੱਗੇ ਮਿਲ ਜਾਣੀ ਹੈ। ਤੇ ਜਿਹੜੇ ਪੈਸੇ ਆ ਨਾ, ਇਹ ਤਾਂ ਮਿੰਟੋ ਮਿੰਟੀ ਖਰਚੇ ਜਾਂਦੇ। ਤੇ ਨਾਲੇ ਅੱਜ ਕੱਲ੍ਹ ਤੁਹਾਨੂੰ ਵੀ ਪਤਾ ਵਾ ਵੀ ਜ਼ਮੀਨਾਂ ਆ ਗਈਆਂ ਸੜਕਾਂ 'ਚ, ਤੇ ਉਹ ਹੁਣ ਗਾਂਹ ਮਹਿੰਗਾਈ ਬੜੀ ਹੋਈ ਜਾਣੀ, ਜ਼ਮੀਨ ਤਾਂ ਲੱਭਣੀ ਨਹੀਂ, ਇਹ ਵੀ ਤੁਸੀਂ ਹੱਥੋਂ ਗਵਾ ਬਹਿਣੀ ਜੇ।
ਉਹ ਚੱਲ ਇਹਦੇ ਨਾਲੋਂ 2 ਕਿੱਲੇ ਘੱਟ ਲੈ ਲਾਂਗੇ, ਹੋਰ ਕੀ ਆ, ਰੋਟੀ ਤੇ ਖਾਵਾਂਗੇ ਹੀ।
ਵੇ ਪੁੱਤ, ਵੇ ਪੁੱਤ, ਇਦਾਂ ਦੀਆਂ ਗੱਲਾਂ ਨਾ ਕਰਿਆ ਕਰ। ਤੂੰ ਆਨਾ ਦੋ ਘੱਟ ਲੈ ਲਾਂਗੇ, ਗੁਜ਼ਾਰਾ ਤੇ ਚੰਗੀ ਭਲੀ ਪੈਲੀ ਸਾਡਾ ਤਾਂ ਨਹੀਂ ਹੋਣ ਡਿਆ, ਹੋਰ ਦੋ ਘਟਾ ਕੇ ਤੇ ਖਾਣਾ ਕੀ, ਉਹ ਭੁੱਖੇ ਮਰਨਾ ਹੀ ਆ।
ਕੀ ਕਰੀਏ, ਇੱਥੇ ਦਿਮਾਗ ਚੋਂ ਨਿਕਲ ਨਹੀਂ ਡਈ ਜੋ ਕੰਮ ਉਹ ਕਰ ਗਈ ਆ, ਕੀ ਦੱਸਾਂ ਹੁਣ ਮੈਂ ਤੁਹਾਨੂੰ।
ਉਹ ਚੱਲ ਕੋਈ ਨਹੀਂ,
ਕੋਈ ਕੰਮ ਵੱਲ ਜੀ ਨਹੀਂ ਲੱਗਦਾ, ਕਿਸੇ ਚੀਜ਼ 'ਚ ਨਹੀਂ ਜੀ ਲੱਗਦਾ, ਉਧਰ ਹੀ ਦਿਮਾਗ ਰਹਿੰਦਾ, ਬਾਹਰ ਨਿਕਲਣ ਨੂੰ ਵੈਸੇ ਹੀ ਜੀ ਨਹੀਂ ਕਰਦਾ ਮੇਰਾ।
ਚੱਲ ਕੋਈ ਗੱਲ ਨਹੀਂ, ਆਪਣਾ ਨਾ ਐ ਫਿਰ ਬੇਫਿਕਰਾ ਜਿਹਾ ਰਿਹਾ ਕਰ। ਜੇ ਕੋਈ ਗੱਲ ਕਰਦਾ ਵੀ ਹੈ ਨਾ, ਇਹ ਕੰਨ ਸੁਣ ਲਈ ਤੇ ਇੱਧਰਲੇ ਕੱਢ ਛੱਡੀ। ਕੋਈ ਗੱਲ ਨਹੀਂ, ਲੋਕਾਂ ਦੀ ਕਿਹੜੀ ਗੱਲ, ਘਰ ਘਰ ਹੀ ਇਹ ਕੁਛ ਹੋਣ ਡਿਆ, ਸਾਡੇ ਕਿਹੜਾ ਲੋਕਾਂ ਹੋਇਆ ਵਾ।
ਤੇ ਹੁਣ ਤੇ ਇਦਾਂ ਹੀ ਕਰਦਾ ਵਾਂ।
ਪੁੱਤ, ਜਿਹੜੀ ਜ਼ਿੰਦਗੀ ਹੈ ਨਾ, ਇਹ ਹੁਣ ਸਾਨੂੰ ਕੱਟਣੀ ਪੈਣੀ ਆ, ਭਾਵੇਂ ਰੋਂਦਿਆਂ ਕੱਟੀਏ ਤੇ ਭਾਵੇਂ ਹੱਸਦਿਆਂ ਕੱਟੀਏ। ਤੇ ਜੇ ਚੁੱਪਚਾਪ ਰਹੇਗਾ, ਕੋਈ ਰੋਗ ਲਵਾ ਲੇਗਾ ਪੁੱਤ, ਸਾਨੂੰ ਬੁੱਢੇ ਬਾਰੇ ਕਿਹਨੇ ਸਾਂਭਣਾ?
ਮੰਮੀ ਫਿਰ ਵੀ ਹੁੰਦਾ ਤੇ ਹੈ ਹੀ ਆ ਨਾ।
ਉਹ ਤਾਂ ਮੈਂ ਤੇਰੀ ਗੱਲ ਮੰਨਨੀ ਆ, ਤੂੰ ਬਾਹਰ ਅੰਦਰ ਨਿਕਲਿਆ ਕਰ, ਬਾਹਰ ਦੀ ਹਵਾ ਲਿਆ ਕਰ, ਤੇਰਾ ਧਿਆਨ ਹੋਰ ਸੇ ਹੋਰ ਸੇ ਪਏ। ਅੰਦਰ ਬੈਠਾ ਰਹੇਗਾ ਨਾ, ਤੇਰੇ ਦਿਮਾਗ 'ਚ ਉਹੀ ਘੁੰਮ ਘੁੰਮ ਆਉਣੀਆਂ ਗੱਲਾਂ। ਤੇ ਉੱਠ ਮੇਰਾ ਪੁੱਤ, ਕੋਈ ਪੈਲੀ ਬੰਨੇ ਵੱਲ ਜਾ, ਜੇ ਨਹੀਂ ਜੀ ਕਰਦਾ ਬਾਹਰ ਫੇਰ ਤੁਰ, ਹਵੇਲੀ ਵੱਲ ਚੱਲ ਜਾ, ਮੱਝਾਂ ਵੱਲ ਵੇਖ, ਆਪੇ ਧਿਆਨ ਹੋਰ ਤੇ ਹੋਰ ਤੇ ਪੈ ਜਾਂਦਾ।
ਚਲੋ
ਉੱਠ ਮੇਰਾ ਪੁੱਤ, ਆ ਜਾ, ਬੜਾ ਬੀਬਾ ਆ ਜਾ ਮੇਰਾ ਪੁੱਤ, ਹੁਣ ਮੈਂ ਘੜੀ ਘੜੀ ਨਹੀਂ ਆਉਣਾ ਹੈ।
ਕੋਈ ਨਹੀਂ, ਚਲੋ ਮੈਂ ਆ ਗਿਆ ਫਿਰ। ਨਹੀਂ, ਆ ਗਿਆ, ਮੈਂ ਆ ਗਿਆ।
ਆ ਜਾ ਮੇਰੇ ਵੀਰ।
ਠੀਕ ਆ।